ਅੱਜ ਕੱਲ੍ਹ ਨਸ਼ਾ ਬਹੁਤ ਜ਼ਿਆਦਾ ਹੈਗਾ। ਜੋ ਯੰਗ ਜਨਰੇਸ਼ਨ ਹੈ, ਉਸ ਦਾ ਧਿਆਨ ਜ਼ਿਆਦਾ ਨਸ਼ਿਆਂ ਦੇ ਵੱਲ ਹੈ। ਜਦੋਂ ਫਿਰ ਬੰਦਾ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਜਾਂਦਾ ਹੈ, ਫਿਰ ਉਸ ਨੂੰ ਚੰਗੇ ਮਾੜੇ ਦਾ ਖਿਆਲ ਨਹੀਂ ਰਹਿੰਦਾ, ਕਿਉਂਕਿ ਨਸ਼ਾ ਬੰਦੇ ਨੂੰ ਨੌਨਸੈਂਸ ਕਰਦਾ ਹੈ। ਇਹ ਨਸ਼ਾ ਕਰਨ ਵਾਲੀ ਜੋ ਯੰਗ ਜਨਰੇਸ਼ਨ ਹੈ, ਇਹਨਾਂ ਦੇ ਉੱਤੇ ਨਿਗਾਹ ਹੁੰਦੀ ਹੈ ਗਿੱਧਾਂ ਦੀ। ਕਈ ਐਦਾਂ ਦੇ ਲੋਕ ਜੋ ਗਿੱਧ ਹੁੰਦੇ ਨੇ, ਉਹਨਾਂ ਦੀ ਨਿਗਾਹ ਹੁੰਦੀ ਹੈ ਕਿ ਇਹਨਾਂ ਤੋਂ ਜਾਇਜ਼ ਨਜਾਇਜ਼ ਕੰਮ ਕਰਵਾਏ ਜਾਣ ਤੇ ਇਹਨਾਂ ਨੂੰ ਸਿਰਫ ਨਸ਼ੇ ਤੇ ਰੱਖਿਆ ਜਾਵੇ ਤੇ ਖੁਦ ਰੁਪਈਏ ਕਮਾਏ ਜਾਣ। ਇਹ ਇਸ ਗੱਲ ਕਰਕੇ ਨਸ਼ੇੜੀਆਂ ਦੀ ਤਲਾਸ਼ ਵੀ ਕਰਦੇ ਨੇ ਤੇ ਯੰਗ ਜਨਰੇਸ਼ਨ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਨਸ਼ੇ ਤੇ ਵੀ ਲਾਉਂਦੇ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ। ਇੱਕ ਬੜਾ ਸ਼ਾਤਰ ਬੰਦਾ ਜੋ ਕਿ ਰੇਹੜੀ ਲਾਉਂਦਾ ਸੀ ਤੇ ਉਸ ਨੇ ਫਿਰ ਆਪਣਾ ਸਾਮਰਾਜ ਖੜਾ ਕੀਤਾ ਮੁੰਡੇ ਕੁੜੀਆਂ ਨੂੰ ਨਸ਼ੇ ਉੱਤੇ ਲਾ ਕੇ। ਕੀ ਹੈ ਇਹ ਸਾਰੀ ਕਹਾਣੀ, ਜਦੋਂ ਤੁਸੀਂ ਸੁਣੋਗੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ Banaras, ਇਸ ਦੇ ਅਧੀਨ ਪੈਂਦਾ ਥਾਣਾ ਲਾਲਪੁਰ ਪਾਂਡੇਪੁਰ ਤੇ ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਖੰਜੂਰੀ। ਖੰਜੂਰੀ ਦਾ ਰਹਿਣ ਵਾਲਾ ਇੱਕ ਡਰਾਈਵਰ, ਗੱਲ ਹੈ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਦੀ, ਉਸ ਨੂੰ ਥਾਣੇ ਵਿੱਚੋਂ ਫੋਨ ਆਉਂਦਾ ਹੈ। ਇਸ ਡਰਾਈਵਰ ਦੀ ਧੀ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਘਰੋਂ ਲਾਪਤਾ ਹੋ ਗਈ ਸੀ। ਉਸ ਨੂੰ ਫੋਨ ਆਉਂਦਾ ਕਿ ਤੁਹਾਡੀ ਧੀ ਮਿਲ ਗਈ, ਤੁਸੀਂ ਥਾਣੇ ਦੇ ਵਿੱਚ ਆਓ ਤੇ ਇਸ ਨੂੰ ਲੈ ਜਾਓ। ਹੁਣ ਇਹ ਡਰਾਈਵਰ ਆਪਣੀ ਪਤਨੀ ਦੇ ਨਾਲ ਥਾਣੇ ਦੇ ਵਿੱਚ ਜਾਂਦਾ ਹੈ ਤੇ ਆਪਣੀ ਬੇਟੀ ਨੂੰ ਦੇਖਦਾ ਹੈ ਤਾਂ ਇਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਬੇਟੀ ਬੇਸੁੱਧ ਹਾਲਤ ਦੇ ਵਿੱਚ ਹੁੰਦੀ ਹੈ, ਨਸ਼ੇ ਦੇ ਵਿੱਚ ਹੁੰਦੀ ਹੈ। ਇਹ ਪਤੀ ਪਤਨੀ ਆਪਣੀ ਬੇਟੀ ਨੂੰ ਘਰ ਲੈ ਆਉਂਦੇ ਨੇ, ਕਿਉਂਕਿ police ਵਾਲੇ ਕਹਿੰਦੇ ਆ ਕਿ ਤੁਸੀਂ ਇਸ ਨੂੰ ਲਿਜਾ ਸਕਦੇ ਹੋ। ਇਹ ਆਪਣੇ ਘਰ ਲੈ ਆਉਂਦੇ ਨੇ। ਬੇਟੀ ਤੋਂ ਪੁੱਛਦੇ ਆ ਕਿ ਆਖਰ ਤੂੰ ਕਿੱਥੇ ਗਈ ਸੀ, ਕੀ ਤੇਰੇ ਨਾਲ ਹੋਇਆ, ਸਾਰੀ ਘਟਨਾ ਬਾਰੇ ਉਸ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਪਰ ਬੇਟੀ ਡਰੀ ਹੋਈ ਲੱਗ ਰਹੀ ਸੀ, ਉਸ ਨੂੰ ਬੰਦਿਆਂ ਤੋਂ ਡਰ ਲੱਗ ਰਿਹਾ ਸੀ, ਇੱਥੇ ਤੱਕ ਕਿ ਆਪਣੇ ਪਿਤਾ ਅਤੇ ਭਰਾ ਤੋਂ ਵੀ ਉਹ ਡਰ ਰਹੀ ਸੀ। ਫਿਰ ਮਾਂ ਉਸ ਨੂੰ ਪਿਆਰ ਦੇ ਨਾਲ ਪੁਚਕਾਰ ਕੇ ਪੁੱਛਦੀ ਹੈ। ਤਕਰੀਬਨ ਅੜਤਾਲੀ ਘੰਟਿਆਂ ਬਾਅਦ ਉਹ ਜੋ ਦੱਸਦੀ ਹੈ, ਉਹ ਸੁਣ ਕੇ ਤਾਂ ਮਾਂ-ਬਾਪ ਦੀਆਂ ਅੱਖਾਂ ਵਿੱਚੋਂ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਦਰਅਸਲ ਇਹ ਖੰਜੂਰੀ ਦੇ ਰਹਿਣ ਵਾਲੇ ਡਰਾਈਵਰ ਦੀ ਬੇਟੀ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਘਰੋਂ ਚਲੀ ਜਾਂਦੀ ਹੈ।
ਇਹ ਆਪਣੀ ਮਾਂ ਨੂੰ ਕਹਿ ਕੇ ਜਾਂਦੀ ਹੈ ਕਿ ਮੈਂ ਆਪਣੀ ਸਹੇਲੀ ਦੇ ਕੋਲ ਜਾ ਕੇ ਆਉਣੀ ਹੈ ਤੇ ਬਾਜ਼ਾਰ ਵਿੱਚੋਂ ਮੈਂ ਕਿਤਾਬਾਂ ਲੈਣੀਆਂ ਨੇ, ਕਿਉਂਕਿ ਇਸ ਦੀ ਉਮਰ ਉੱਨੀ ਸਾਲ ਸੀ ਤੇ ਇਹ ਗ੍ਰੈਜੂਏਸ਼ਨ ਕਰ ਰਹੀ ਸੀ। ਦੋ ਤਿੰਨ ਘੰਟਿਆਂ ਤੱਕ ਆ ਜਾਵਾਂਗੀ। ਪਰ ਇਹ ਕੁੜੀ ਵਾਪਸ ਨਹੀਂ ਆਉਂਦੀ। ਮਾਂ ਪਰੇਸ਼ਾਨ ਹੋ ਜਾਂਦੀ ਹੈ। ਮਾਂ ਆਪਣੇ ਪਤੀ ਨੂੰ ਦੱਸਦੀ ਹੈ ਕਿ ਆਪਣੀ ਬੇਟੀ ਘਰ ਵਾਪਸ ਨਹੀਂ ਆਈ, ਉਹ ਕਹਿੰਦੀ ਸੀ ਮੈਂ ਦੋ ਤਿੰਨ ਘੰਟਿਆਂ ਤੱਕ ਆ ਜਾਵਾਂਗੀ, ਪਰ ਅਜੇ ਤੱਕ ਉਹ ਘਰ ਨਹੀਂ ਆਈ, ਉਸ ਦਾ ਫੋਨ ਵੀ ਬੰਦ ਆ ਰਿਹਾ। ਹੁਣ ਪਿਤਾ ਵੀ ਪਰੇਸ਼ਾਨ ਹੁੰਦਾ ਹੈ, ਮਾਂ ਵੀ ਪਰੇਸ਼ਾਨ ਸੀ। ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਕੁੜੀ ਦਾ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਇਹ ਥਾਣੇ ਜਾਂਦੇ ਨੇ। ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਉਂਦੇ ਆ ਕਿ ਸਾਡੀ ਬੇਟੀ ਘਰੋਂ ਚਲੀ ਗਈ, ਉਸ ਦਾ ਕੁਝ ਵੀ ਪਤਾ ਨਹੀਂ, ਉਹ ਲਾਪਤਾ ਗਈ, ਤੁਸੀਂ ਉਸ ਦੀ ਤਲਾਸ਼ ਕਰੋ। ਹੁਣ police ਵਾਲੇ ਰਿਪੋਰਟ ਲਿਖ ਲੈਂਦੇ ਨੇ, ਪਰ ਇਸ ਤੇ ਜ਼ਿਆਦਾ ਧਿਆਨ ਉਹ ਨਹੀਂ ਦਿੰਦੇ। ਤੀਹ ਜਨਵਰੀ, ਇਕੱਤੀ ਜਨਵਰੀ, ਇੱਕ ਅਪ੍ਰੈਲ, ਦੋ ਅਪ੍ਰੈਲ, ਤਿੰਨ ਅਪ੍ਰੈਲ ਲੰਘ ਜਾਂਦੀ ਹੈ। ਆਖਰ ਚਾਰ ਅਪ੍ਰੈਲ ਨੂੰ police ਵਾਲਿਆਂ ਦਾ ਫੋਨ ਪਿਤਾ ਨੂੰ ਆਉਂਦਾ ਕਿ ਤੁਹਾਡੀ ਬੇਟੀ ਮਿਲ ਗਈ ਹੈ, ਤੇ ਫਿਰ ਇਹ ਆਪਣੀ ਬੇਟੀ ਨੂੰ ਘਰ ਲੈ ਕੇ ਆਉਂਦੇ ਨੇ। ਇਸ ਤੋਂ ਜਦੋਂ ਫਿਰ ਇਹ ਨਸ਼ੇ ਦੇ ਹਾਲਤ ਇਹ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੀ ਹੈ, ਜਦੋਂ ਇਸ ਨੂੰ ਥੋੜ੍ਹਾ ਹੋਸ਼ ਆਉਂਦਾ ਹੈ, ਅਠਤਾਲੀ ਘੰਟਿਆਂ ਬਾਅਦ ਜੋ ਇਹ ਕਹਾਣੀ ਦੱਸਦੀ ਆ, ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ। ਇਹ ਕੁੜੀ ਦੱਸਦੀ ਹੈ ਕਿ ਮੇਰੀ ਕਲਾਸ ਦੇ ਚਾਰ ਮੁੰਡੇ ਨੇ ਜਿਨ੍ਹਾਂ ਨੇ ਇਸ ਨੂੰ ਨਸ਼ੇ ਦਾ ਆਦੀ ਕਰ ਦਿੱਤਾ। ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਜਦੋਂ ਇਹ ਘਰੋਂ ਨਿਕਲਦੀ ਹੈ ਤਾਂ ਇਸ ਨੂੰ ਰਾਜ ਵਿਸ਼ਵਕਰਮਾ ਨਾਂ ਦਾ ਬੰਦਾ ਮਿਲਦਾ ਹੈ। ਉਹ ਇਸ ਨੂੰ ਲੈ ਕੇ ਜਾਂਦਾ ਹੈ ਇੱਕ ਕਮਰੇ ਦੇ ਵਿੱਚ ਜਿੱਥੇ ਉਸ ਦਾ ਦੋਸਤ ਹੁੰਦਾ ਹੈ। ਇਹ ਦੋਨੋਂ ਇਸ ਦੇ ਨਾਲ ਬਲਾਤਕਾਰ ਕਰਦੇ ਨੇ, ਸਾਰੀ ਰਾਤ ਇਸ ਨਾਲ ਬਲਾਤਕਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਤੀਹ ਮਾਰਚ ਆ ਜਾਂਦੀ ਹੈ। ਤੀਹ ਮਾਰਚ ਨੂੰ ਇਸ ਨੂੰ ਸਮੀਰ ਨਾਂ ਦਾ ਮੁੰਡਾ ਮਿਲਦਾ ਹੈ ਤੇ ਸਮੀਰ ਵੀ ਹੁਣ ਆਪਣੇ ਦੋਸਤ ਦੇ ਨਾਲ ਇਸ ਨੂੰ ਬਾਈਕ ਉੱਤੇ ਬਿਠਾਉਂਦਾ ਤੇ ਹਾਈਵੇ ਵੱਲ ਲੈ ਜਾਂਦਾ ਹੈ। ਸਮੀਰ ਅਤੇ ਉਸ ਦਾ ਦੋਸਤ ਇਸ ਕੁੜੀ ਦੇ ਨਾਲ ਸਾਰੀ ਰਾਤ ਬਲਾਤਕਾਰ ਕਰਨ ਤੋਂ ਬਾਅਦ ਇੱਕ ਜਗ੍ਹਾ ਹੈ ਨੰਦੇਸਰ, ਉੱਥੇ ਛੱਡ ਜਾਂਦੇ ਨੇ ਤੇ ਉੱਥੇ ਫਿਰ ਇਸ ਨੂੰ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਮਿਲਦਾ ਆਯੂਸ਼। ਇਸ ਨੂੰ ਨਸ਼ਾ ਦਿੱਤਾ ਜਾਂਦਾ ਹੈ ਤੇ ਨਸ਼ਾ ਦੇ ਕੇ ਇਸ ਦੇ ਨਾਲ ਬਲਾਤਕਾਰ ਲਗਾਤਾਰ ਕੀਤਾ ਜਾ ਰਿਹਾ ਸੀ। ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਆਯੂਸ਼ ਮਿਲਦਾ ਹੈ। ਆਯੂਸ਼ ਇਸ ਨੂੰ ਮਲਾਇਆ ਦਾ ਇੱਕ ਕੰਟੀਨੈਂਟਲ ਕੈਫੇ ਹੈ, ਉੱਥੇ ਲੈ ਜਾਂਦਾ ਹੈ। ਉੱਥੇ ਸਾਰੀ ਰਾਤ ਇਸ ਦੇ ਨਾਲ ਆਯੂਸ਼ ਦੇ ਹੋਰ ਸਾਥੀ ਸਾਹਿਲ, ਜਾਹਿਦ, ਅਨਮੋਲ, ਦਾਨਿਸ਼ ਇਹ ਸਾਰੇ ਇਕੱਠੇ ਹੋ ਕੇ ਇਸ ਦੇ ਨਾਲ ਸਾਰੀ ਰਾਤ ਬਲਾਤਕਾਰ ਕਰਦੇ ਆ ਤੇ ਇਸ ਨੂੰ ਹੋਰ ਨਸ਼ਾ ਦਿੰਦੇ ਨੇ।
ਹੁਣ ਇੱਕ ਅਪ੍ਰੈਲ ਆ ਜਾਂਦਾ, ਇਸ ਨੂੰ ਸਾਜਿਦ ਨਾਂ ਦਾ ਬੰਦਾ ਮਿਲਦਾ ਹੈ। ਉਹ ਇਸ ਨੂੰ ਕਹਿੰਦਾ ਕਿ ਮੈਂ ਤੈਨੂੰ ਤੇਰੇ ਘਰ ਛੱਡ ਦੇਣਾ, ਪਰ ਉਹ ਵੀ ਇਸ ਨੂੰ ਹੋਟਲ ਦੇ ਵਿੱਚ ਲਿਜਾਂਦਾ ਹੈ। ਉੱਥੇ ਲਿਜਾ ਕੇ ਇਸ ਦੇ ਨਾਲ ਬਲਾਤਕਾਰ ਕਰਦਾ ਹੈ। ਉਸ ਤੋਂ ਬਾਅਦ ਅਮਨ ਨਾਂ ਦਾ ਮੁੰਡਾ ਮਿਲਦਾ, ਉਹ ਇਸ ਨੂੰ ਔਰੰਗਾ ਦੇ ਗੋਦਾਮਾਂ 'ਚ ਲੈ ਜਾਂਦਾ ਹੈ ਤੇ ਆਪਣੇ ਦੋਸਤਾਂ ਦੇ ਨਾਲ ਉੱਥੇ ਲਿਜਾ ਕੇ ਇਸ ਦੇ ਨਾਲ ਬਲਾਤਕਾਰ ਕਰਦਾ ਹੈ। ਜਾਣੀ ਐਦਾਂ ਇਸ ਕੁੜੀ ਦੇ ਨਾਲ ਲਗਾਤਾਰ ਬਲਾਤਕਾਰ ਹੋ ਰਿਹਾ ਸੀ, ਲਗਾਤਾਰ ਇਸ ਕੁੜੀ ਨੂੰ ਨਸ਼ਾ ਦੇ ਕੇ ਇਸ ਦਾ ਸਰੀਰਕ ਸ਼ੋਸ਼ਣ ਕੀਤਾ ਜਾ ਰਿਹਾ ਸੀ। ਉਸ ਤੋਂ ਬਾਅਦ ਇਸ ਨੂੰ ਇਮਰਾਨ ਮਿਲਦਾ ਹੈ। ਇਮਰਾਨ ਇਸ ਨੂੰ ਨਸ਼ਾ ਦਿੰਦਾ ਹੈ ਤੇ ਇਸ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਦਾ, ਪਰ ਇਹ ਚੀਕਾਂ ਮਾਰਦੀ ਆ, ਰੌਲਾ ਪਾਉਂਦੀ ਹੈ। ਉਹ ਡਰ ਜਾਂਦਾ ਤੇ ਡਰ ਕੇ ਇਸ ਨੂੰ ਸੰਗਰਾ ਦੇ ਆਈਪੀ ਮਾਲ ਕੋਲ ਛੱਡ ਜਾਂਦਾ ਹੈ। ਉਸ ਤੋਂ ਬਾਅਦ ਇਸ ਨੂੰ ਰਾਜ ਖਾਨ ਨਾਂ ਦਾ ਬੰਦਾ ਮਿਲਦਾ ਹੈ, ਜੋ ਕਿ ਇਸ ਨੂੰ ਹਕੂਲਗੰਜ ਲੈ ਜਾਂਦਾ ਹੈ। ਉੱਥੇ ਇੱਕ ਘਰ ਵਿੱਚ ਲਿਜਾ ਕੇ ਇਸ ਨਾਲ ਬਲਾਤਕਾਰ ਕੀਤਾ ਜਾਂਦਾ ਹੈ ਤੇ ਇਸ ਕੁੜੀ ਨੂੰ ਅੱਸੀ ਘਾਟ ਤੇ ਛੱਡ ਦਿੰਦਾ ਹੈ। ਇਹ ਗੱਲ ਦੋ ਅਪ੍ਰੈਲ ਦੀ ਹੁੰਦੀ ਹੈ। ਹੁਣ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਆ ਜਾਂਦਾ ਹੈ ਤੇ ਇਸ ਨੂੰ ਦਾਨਿਸ਼ ਮਿਲਦਾ। ਦਾਨਿਸ਼ ਆਪਣੇ ਹੋਰ ਦੋਸਤਾਂ ਦੇ ਨਾਲ ਮਿਲ ਕੇ ਇਸ ਨਾਲ ਬਲਾਤਕਾਰ ਕਰਦਾ ਹੈ ਤੇ ਇਸ ਨੂੰ ਚੌਂਕ ਘਾਟ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ ਤੇ ਫਿਰ ਇਹ ਕੁੜੀ police ਦੇ ਹੱਥ ਲੱਗਦੀ ਹੈ। ਹੁਣ ਕੁੜੀ ਨੂੰ police ਥਾਣੇ ਲੈ ਆਉਂਦੀ ਹੈ ਤੇ ਉਸ ਦੇ ਮਾਤਾ-ਪਿਤਾ ਨੂੰ ਫੋਨ ਕਰਦੀ ਹੈ ਕਿ ਤੁਹਾਡੀ ਬੇਟੀ ਸਾਡੇ ਕੋਲ ਹੈ। ਚਾਰ ਅਪ੍ਰੈਲ ਤੋਂ ਤਕਰੀਬਨ ਅਠਤਾਲੀ ਘੰਟੇ ਬਾਅਦ ਜੋ ਕੁੜੀ ਹੁੰਦੀ ਹੈ ਸਭ ਕੁਝ ਦੱਸਦੀ ਹੈ। ਦੱਸਣ ਤੋਂ ਬਾਅਦ ਮਾਤਾ-ਪਿਤਾ ਕੁੜੀ ਨੂੰ ਲੈ ਕੇ police ਥਾਣੇ ਜਾਂਦੇ ਨੇ। police ਵੱਲੋਂ ਰਿਪੋਰਟ ਦਰਜ ਕੀਤੀ ਜਾਂਦੀ ਹੈ ਤੇ ਤੇਈ ਬੰਦਿਆਂ ਦੇ ਖਿਲਾਫ ਇਹ ਐਫ ਆਈ ਆਰ ਦਰਜ ਹੁੰਦੀ ਹੈ, ਜਿਸ ਵਿੱਚ ਬਾਰਾਂ ਜਾਣੇ ਨਾਮਜ਼ਦ ਹੁੰਦੇ ਆ ਤੇ ਗਿਆਰਾਂ ਅਣਪਛਾਤੇ ਹੁੰਦੇ ਆ। police ਹੁਣ ਇਹਨਾਂ ਦੀ ਤਲਾਸ਼ ਕਰਦੀ ਹੈ। ਇਹਨਾਂ ਬਾਰਾਂ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਦੋਂ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਛਾਣਬੀਣ ਕੀਤੀ ਜਾਂਦੀ ਹੈ, ਤਾਂ ਇਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਤਕਰੀਬਨ ਪੰਜ ਸੌ ਛਿਆਲੀ ਕੁੜੀਆਂ ਦੀਆਂ ਨੰਗੀਆਂ ਤਸਵੀਰਾਂ ਤੇ ਵੀਡੀਓ ਮਿਲਦੀਆਂ ਨੇ। ਸੌ ਕੁੜੀ ਤਾਂ ਇੱਦਾਂ ਦੀ ਸੀ ਜੋ ਇੱਦਾਂ ਲੱਗ ਰਿਹਾ ਸੀ ਕਿ ਉਹਨਾਂ ਨੇ ਖੁਦ ਆਪਣੀ ਮਰਜ਼ੀ ਦੇ ਨਾਲ ਇਹ ਫੋਟੋਆਂ ਖਿਚਵਾਈਆਂ ਹੋਣ, ਜਿਵੇਂ ਕਿ ਉਹ ਆਪਣੇ ਅੰਗਾਂ ਦਾ ਪ੍ਰਦਰਸ਼ਨ ਕਰਦੀਆਂ ਹੋਣ। ਇੱਦਾਂ ਦੀਆਂ ਫੋਟੋਆਂ ਇਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਮਿਲਦੀਆਂ ਨੇ। ਫਿਰ police ਇਸ ਕੇਸ ਦੀ ਹੋਰ ਛਾਣਬੀਣ ਕਰਦੀ ਹੈ ਕਿ ਆਖਰ ਇਹ ਤਾਂ ਇੱਦਾਂ ਲੱਗ ਰਿਹਾ ਜਿਵੇਂ ਕਿ ਇਹ ਕੋਈ ਸੈਕਸ ਰੈਕਟ ਹੋਵੇ, ਜਿਵੇਂ ਕੁੜੀਆਂ ਆਪਣੇ ਜਿਸਮ ਦੀ ਨੁਮਾਇਸ਼ ਕਰ ਰਹੀਆਂ ਨੇ, ਫੋਟੋਆਂ ਖਿਚਾ ਰਹੀਆਂ, ਸ਼ਾਇਦ ਇਹ ਜੋ ਫੋਟੋਆਂ ਨੇ ਇਹ ਇਹਨਾਂ ਦੇ ਕਸਟਮਰਾਂ ਤੱਕ ਪਹੁੰਚਾਈਆਂ ਜਾਂਦੀਆਂ ਹੋਣ ਤੇ ਇਹ ਜੋ ਧੰਦਾ ਗਾ ਇਹ ਵੱਡੇ ਲੈਵਲ ਤੇ ਚੱਲਦਾ ਹੋਵੇ। ਇਹ ਐਫ ਆਈ ਆਰ ਦਰਜ ਹੁੰਦੀ ਆ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਜਦੋਂ ਫਿਰ ਹੁਣ police ਇਸ ਕੇਸ ਦੀ ਚੰਗੀ ਤਰ੍ਹਾਂ ਤਫਤੀਸ਼ ਕਰਦੀ ਹੈ ਤਾਂ ਇੱਕ ਨਾਮ ਸਾਹਮਣੇ ਆਉਂਦਾ ਹੈ, ਅਨਮੋਲ ਗੁਪਤਾ, ਜੋ ਕਿ ਸ਼ਿਵਪੁਰ ਦੇ ਮੀਰਾਪੁਰ ਦੇ ਅਧੀਨ ਪੈਂਦੀ ਕਲੋਨੀ ਅਸ਼ੋਕਪੁਰਮ ਦਾ ਰਹਿਣ ਵਾਲਾ ਸੀ। police ਨੂੰ ਪਤਾ ਲੱਗਦਾ ਕਿ ਜੋ ਇਹ ਅਨਮੋਲ ਹੈ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੇਹੜੀ ਲਾਇਆ ਕਰਦਾ ਸੀ।
ਤੇ ਉਸ ਤੋਂ ਬਾਅਦ ਇਸ ਦਾ ਕੰਮ ਵੱਧ ਜਾਂਦਾ ਹੈਗਾ। ਦੋ ਹਜ਼ਾਰ ਵੀਹ ਦੇ ਵਿੱਚ ਇਹ ਇੱਕ ਫਾਸਟ ਫੂਡ ਦੀ ਦੁਕਾਨ ਕਰ ਲੈਂਦਾ ਹੈ। ਇਹ ਹੋਰ ਦੁਕਾਨ ਖੋਲ੍ਹਦਾ ਸਮ੍ਰਿਤੀ ਸਕੂਲ ਦੇ ਕੋਲ, ਉੱਥੇ ਦੁਕਾਨ ਖੋਲ੍ਹੀ ਜਾਂਦੀ ਹੈ। ਹੁਣ ਇਸ ਦਾ ਕੰਮ ਵੱਧ ਗਿਆ ਸੀ। ਇਹ ਇੱਕ ਕੈਫੇ ਖੋਲ੍ਹਦਾ ਜਿਸ ਦਾ ਨਾਂ ਕੰਟੀਨੈਂਟਲ ਰੱਖਿਆ ਜਾਂਦਾ ਹੈ। ਇੱਥੇ ਸ਼ਰਾਬ ਚੱਲਦੀ ਆ, ਹੁੱਕਾ ਚੱਲਦਾ ਗਾ, ਤੇ ਜੋ ਇੱਥੇ ਗਾਹਕ ਆਉਂਦੇ ਨੇ ਉਹ ਹੁਣ ਕੁੜੀਆਂ ਦੀ ਮੰਗ ਕਰਦੇ ਨੇ ਕਿ ਸ਼ਰਾਬ ਦੇ ਨਾਲ ਸ਼ਬਾਬ ਵੀ ਹੋਣਾ ਚਾਹੀਦਾ। ਹੁਣ ਇਹ ਇੰਤਜ਼ਾਮ ਕਰਦਾ ਕੁੜੀਆਂ ਦਾ, ਕਿਉਂਕਿ ਇਸ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਸੀ। ਕੁੜੀਆਂ ਲਿਆਈਆਂ ਜਾਂਦੀਆਂ ਨੇ, ਗਾਹਕਾਂ ਨੂੰ ਪਰੋਸੀਆਂ ਜਾਂਦੀਆਂ ਨੇ, ਪਰ ਉਹ ਕੁੜੀਆਂ ਬਹੁਤ ਜ਼ਿਆਦਾ ਪੈਸੇ ਲੈਂਦੀਆਂ ਸੀ। ਹੁਣ ਇਸ ਨੂੰ ਲੱਗਿਆ ਕਿ ਕੋਈ ਐਦਾਂ ਦਾ ਸਿਸਟਮ ਕੀਤਾ ਜਾਵੇ ਕਿ ਜਿਸ ਕਾਰਨ ਆਪਾਂ ਨੂੰ ਪੈਸੇ ਵੀ ਨਾ ਦੇਣੇ ਪੈਣ ਜਾਂ ਬਹੁਤ ਘੱਟ ਦੇਣੇ ਪੈਣ ਤੇ ਆਪਾਂ ਰੁਪਈਏ ਵੀ ਗ੍ਰਾਹਕਾਂ ਤੋਂ ਜ਼ਿਆਦਾ ਕਮਾਈਏ। ਤਾਂ ਫਿਰ ਹੁਣ ਇਹ ਆਪਣਾ ਦਿਮਾਗ ਚਲਾਉਂਦਾ ਹੈ। ਹੁਣ ਇਹ ਆਪਣੇ ਨਾਲ ਪੰਜ ਮੁੰਡਿਆਂ ਨੂੰ ਮਿਲਾਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਕੁੜੀਆਂ ਨੂੰ ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾਓ ਤੇ ਉਹਨਾਂ ਨੂੰ ਨਸ਼ੇ ਦਾ ਆਦੀ ਕਰੋ। ਹੁਣ ਜੋ ਕੁੜੀਆਂ ਇੱਥੇ ਆਉਂਦੀਆਂ ਸੀ ਉਹਨਾਂ ਨੂੰ ਵੀ ਨਸ਼ੇ ਦਾ ਆਦੀ ਕੀਤਾ ਜਾਂਦਾ ਤੇ ਇਹ ਜੋ ਪੰਜ ਮੁੰਡੇ ਸੀ ਇਹ ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾ ਕੇ ਕੁੜੀਆਂ ਨੂੰ ਨਸ਼ੇ ਦਾ ਆਦੀ ਬਣਾਉਂਦੇ ਸੀ। ਹੁਣ ਇਹਨਾਂ ਦਾ ਗਰੋਹ ਪੰਦਰਾਂ ਮੁੰਡਿਆਂ ਦਾ ਹੋ ਗਿਆ ਸੀ। ਨਸ਼ੇ ਦਾ ਆਦੀ ਬਣਾ ਕੇ ਕੁੜੀਆਂ ਨੂੰ ਸਿਰਫ ਨਸ਼ਾ ਦਿੱਤਾ ਜਾਂਦਾ ਸੀ। ਨਸ਼ਾ ਦੇ ਕੇ ਹੀ ਉਹਨਾਂ ਨੂੰ ਗ੍ਰਾਹਕਾਂ ਦੇ ਨਾਲ ਸੰਬੰਧ ਬਣਾਉਣ ਨੂੰ ਕਿਹਾ ਜਾਂਦਾ ਸੀ ਤੇ ਹੁਣ ਕਿਸੇ ਨੂੰ ਕੋਈ ਦਿੱਕਤ ਵੀ ਨਹੀਂ ਸੀ। ਕੁੜੀਆਂ ਨੂੰ ਕਿਹਾ ਜਾਂਦਾ ਕਿ ਜੇ ਤੁਸੀਂ ਨਸ਼ਾ ਕਰਨਾ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲਿੱਤਾ ਜਾਊਗਾ, ਸਿਰਫ ਤੁਸੀਂ ਗ੍ਰਾਹਕਾਂ ਦੇ ਨਾਲ ਸੰਬੰਧ ਬਣਾਉਣੇ ਨੇ। ਉਹ ਨਸ਼ੇ ਦੀਆਂ ਆਦੀ ਹੋਈਆਂ ਕੁੜੀਆਂ ਗ੍ਰਾਹਕਾਂ ਦੇ ਨਾਲ ਸੰਬੰਧ ਬਣਾਉਂਦੀਆਂ। ਅਨਮੋਲ ਗੁਪਤਾ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਹੋ ਗਿਆ ਸੀ। ਹੁਣ ਇਸ ਨੂੰ ਢੰਗ ਆ ਗਿਆ ਸੀ ਰੁਪਈਏ ਕਮਾਉਣ ਦਾ ਤੇ ਕੁੜੀਆਂ ਨੂੰ ਫਸਾਉਣ ਦਾ, ਉਹਨਾਂ ਨੂੰ ਨਸ਼ੇ ਤੇ ਲਾਉਣ ਦਾ। ਕੁੜੀਆਂ ਦੇ ਦੋਸਤ ਉਹਨਾਂ ਨੂੰ ਨਸ਼ੇ ਤੇ ਲਾ ਦਿੰਦੇ ਤੇ ਇਸ ਦਲਦਲ ਦੇ ਵਿੱਚ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ ਸੀ। ਇਹੀ ਕਾਰਨ ਸੀ ਕਿ ਇਹਨਾਂ ਕੋਲ ਪੰਜ ਸੌ ਛਿਆਲੀ ਕੁੜੀਆਂ ਦੀਆਂ ਫੋਟੋਆਂ ਸਨ, ਨੰਗੀਆਂ ਤਸਵੀਰਾਂ, ਜਿਨ੍ਹਾਂ ਵਿੱਚੋਂ ਸੌ ਕੁੜੀਆਂ ਦੀਆਂ ਫੋਟੋਆਂ ਤਾਂ ਐਦਾਂ ਦੀਆਂ ਸੀ ਜੀ ਜੋ ਕਿ ਆਪਣਾ ਅੰਗ ਪ੍ਰਦਰਸ਼ਨ ਕਰ ਰਹੀਆਂ ਸੀ। ਜਿਵੇਂ ਉਹਨਾਂ ਨੇ ਫੋਟੋਆਂ ਖਿਚਾਈਆਂ ਹੋਣ ਗਾਹਕਾਂ ਨੂੰ ਆਕਰਸ਼ਿਤ ਕਰਨ ਵਾਸਤੇ। ਯੂਪੀ, ਬਿਹਾਰ, ਤਾਮਿਲਨਾਡੂ, ਪੱਛਮ ਬੰਗਾਲ ਤੱਕ ਇਹ ਜੋ ਫੋਟੋਆਂ ਸੀ ਇਹ ਭੇਜੀਆਂ ਜਾਂਦੀਆਂ ਸੀ। ਗਾਹਕਾਂ ਨੂੰ ਇਹਨਾਂ ਕੁੜੀਆਂ ਬਾਰੇ ਦੱਸਿਆ ਜਾਂਦਾ ਸੀ ਕਿ ਜੇ ਤੁਸੀਂ ਚਾਹੁੰਦੇ ਹੋ ਇਹਨਾਂ ਨਾਲ ਸਰੀਰਕ ਸੰਬੰਧ ਬਣਾਉਣੇ ਤਾਂ ਇਹ ਫੋਟੋਆਂ ਨੇ, ਤੁਸੀਂ ਇਹਨਾਂ ਨਾਲ ਸਰੀਰਕ ਸੰਬੰਧ ਬਣਾ ਸਕਦੇ ਹੋ। ਜਾਣੀ ਆਪਣੇ ਗਾਹਕਾਂ ਨੂੰ ਲਲਚਾਉਣ ਵਾਸਤੇ ਇਹ ਉਹਨਾਂ ਕੁੜੀਆਂ ਦੀਆਂ ਫੋਟੋਆਂ ਖਿੱਚਦੇ ਸੀ ਤੇ ਉਹਨਾਂ ਤੱਕ, ਗਾਹਕਾਂ ਤੱਕ ਇਹ ਪਹੁੰਚਾਉਂਦੇ ਸੀ। ਜੋ ਜਿਸਮ ਫਰੋਸ਼ੀ ਦਾ ਧੰਦਾ ਗਾ, ਇਸ ਦੇ ਵਿੱਚ ਵੱਡੇ ਚਿਹਰੇ ਵੀ ਇਨਵੋਲਵ ਹੋਣ ਦਾ police ਨੂੰ ਖਦਸ਼ਾ ਗਾ ਕਿ ਇਸ ਵਿੱਚ ਹੋਰ ਲੋਕ ਵੀ ਇਨਵੋਲਵ ਨੇ ਜੋ ਕਿ ਇਸ ਧੰਦੇ ਨੂੰ ਚਲਾਉਣ ਵਿੱਚ ਅਨਮੋਲ ਗੁਪਤਾ ਦੀ ਮਦਦ ਕਰਦੇ ਸੀ। ਇਹ ਜੋ ਕੁੜੀ ਸੀ ਖਜੂਰੀ ਦੀ ਰਹਿਣ ਵਾਲੀ, ਇਸ ਨੂੰ ਹੈਪੇਟਾਈਟਸ ਬੀ ਨਾਂ ਦੀ ਬਿਮਾਰੀ ਵੀ ਹੈ। ਜਦੋਂ ਇਸ ਦਾ ਮੈਡੀਕਲ ਕੀਤਾ ਗਿਆ ਤਾਂ ਇਹ ਬਿਮਾਰੀ ਦਾ ਪਤਾ ਲੱਗਿਆ ਤੇ ਡਾਕਟਰਾਂ ਦਾ ਕਹਿਣਾ ਕਿ ਸ਼ਾਇਦ ਇਹ ਬਿਮਾਰੀ ਜੋ ਇਸ ਦੇ ਨਾਲ ਸੰਬੰਧ ਬਣਾਉਣ ਵਾਲੇ ਬੰਦੇ ਆ ਉਹਨਾਂ ਨੂੰ ਵੀ ਹੋਈ ਹੋਵੇ, ਉਹਨਾਂ ਨੂੰ ਵੀ ਇਹ ਬਿਮਾਰੀ ਲੱਗੀ ਹੋਵੇ। ਤੇ ਜੋ ਇਹ ਅਨਮੋਲ ਗੁਪਤਾ ਸੀ, ਇਹ ਦੋ ਹਜ਼ਾਰ ਬਾਈ ਦੇ ਵਿੱਚ ਜੇਲ੍ਹ ਵੀ ਜਾਂਦਾ ਹੈ ਤੇ ਇਸ ਦੀ ਜੋ ਜ਼ਮਾਨਤ ਹੁੰਦੀ ਹੈ ਉਹ ਹਾਈ ਕੋਰਟ ਤੋਂ ਹੁੰਦੀ ਹੈ। ਅਨਮੋਲ ਗੁਪਤਾ ਦੇ ਪਿਤਾ ਦਾ ਨਾਮ ਸ਼ਰਦ ਗੁਪਤਾ ਹੈ, ਉਹ ਉਸ ਦੀ ਜ਼ਮਾਨਤ ਕਰਾਉਂਦਾ ਹੈ, ਪਰ ਇਹਨਾਂ ਨੇ ਸੁਧਰਨ ਦੀ ਬਜਾਏ ਇਸ ਮਾੜੇ ਧੰਦੇ ਨੂੰ ਹੋਰ ਵਧਾ ਲਿਆ ਤੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਕਿੰਨੀਆਂ ਕੁ ਕੁੜੀਆਂ ਅਤੇ ਮੁੰਡਿਆਂ ਨੂੰ ਇਹਨਾਂ ਨੇ ਨਸ਼ੇ ਦੀ ਲਤ ਲਗਾ ਦਿੱਤੀ, ਨਸ਼ੇ ਦੀ ਦਲਦਲ ਦੇ ਵਿੱਚ ਸੁੱਟ ਦਿੱਤਾ। ਤੇ ਜਿਹੜੀ ਖਜੂਰੀ ਦੀ ਕੁੜੀ ਰਹਿਣ ਵਾਲੀ ਸੀ, ਉਸ ਦੇ ਨਾਲ ਤੇਈ ਲੋਕਾਂ ਨੇ ਇੱਕ ਸੌ ਛਿਆਹਠ ਘੰਟਿਆਂ ਤੱਕ ਬਲਾਤਕਾਰ ਕੀਤਾ, ਉਸ ਦੇ ਸਰੀਰ ਨੂੰ ਨੋਚਿਆ, ਸਿਰਫ ਨਸ਼ੇ ਦੀ ਵਜ੍ਹਾ ਕਾਰਨ। ਉਸ ਨੂੰ ਨਸ਼ਾ ਦਿੱਤਾ ਜਾਂਦਾ ਸੀ ਤੇ ਉਸ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਹੱਥਕੰਡੇ ਲੋਕ ਅਪਣਾ ਰਹੇ ਨੇ ਪੈਸਾ ਕਮਾਉਣ ਲਈ, ਕਿਵੇਂ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਖਤਮ ਕਰਨ ਤੋਂ ਵੀ ਇਹ ਗੁਰੇਜ਼ ਨਹੀਂ ਕਰਦੇ, ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਤੋਂ ਵੀ ਇਹਨਾਂ ਨੂੰ ਕੋਈ ਗੁਰੇਜ਼ ਨਹੀਂ ਹੁੰਦਾ। ਸਿਰਫ ਇਹਨਾਂ ਦਾ ਮਕਸਦ ਪੈਸਾ ਹੁੰਦਾ ਹੈ। ਕੋਈ ਮਰੇ ਕੋਈ ਜੀਵੇ, ਇਹਨਾਂ ਨੂੰ ਇਸ ਗੱਲ ਤੋਂ ਕੁਝ ਵੀ ਫਰਕ ਨਹੀਂ ਪੈਂਦਾ, ਜਿਵੇਂ ਇਸ ਕੇਸ ਦੇ ਵਿੱਚ ਆਪਾਂ ਦੇਖੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।